ਬੀਤੇ ਦਿਨੀ ਸਤਨਾਮਪੁਰਾ ਰੋਡ ਫਗਵਾੜਾ ਵਿਖੇ ਸਥਾਪਿਤ ਗੁਰੂਦੁਆਰਾ ਗਿਆਨਸਰ ਸਾਹਿਬ ਜੀ, ਜਿੱਥੋਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਕਿ ਉੱਥੋਂ ਦੇ ਪਾਠੀ ਗ੍ਰੰਥੀ ਸਿੰਘ ਜੀ ਨੂੰ ਤਨਖਾਹ ਦੇ ਰੂਪ ਵਿੱਚ ਪੰਤਾਲੀ ਸੌ ਰੁਪਇਆ ਮਹੀਨਾ ਦਿੱਤਾ ਜਾ ਰਿਹਾ ਹੈ, ਜਿਸ ਸੰਬੰਧੀ ਸਾਡੇ ਸੰਵਾਦਦਾਤਾ ਨੇ ਉੱਥੇ ਜਾ ਕੇ ਗ੍ਰੰਥੀ ਸਿੰਘ ਬਲਵੀਰ ਸਿੰਘ ਨਾਲ ਪੂਰੀ ਗੱਲਬਾਤ ਕੀਤੀ ਅਤੇ ਜਾਣਕਾਰੀ ਹਾਸਲ ਕੀਤੀ ਕਿ ਇਸ ਖਬਰ ਦੀ ਸੱਚਾਈ ਕਿੰਨੀ ਕੁ ਹੈ। ਜ਼ਿਕਰਯੋਗ ਹੈ ਕਿ ਇਹ ਗੁਰੂ ਘਰ ਰਾਮਗੜ੍ਹੀਆ ਐਜੂਕੇਸ਼ਨ ਕੌਂਸਲ ਵੱਲੋਂ ਬੀਤੇ ਦੋ ਤਿੰਨ ਦਹਾਕਿਆਂ ਤੋਂ ਪਹਿਲਾਂ ਹੀ ਬਣਾਇਆ ਗਿਆ ਹੋਇਆ ਹੈ ਅਤੇ ਇਹ ਰਾਮਗੜ੍ਹੀਆ ਐਜੂਕੇਸ਼ਨਲ ਕੌਂਸਲ ਦੀ ਜ਼ਮੀਨ ਉੱਤੇ ਹੀ ਇਹ ਗੁਰੂ ਘਰ ਸਥਾਪਿਤ ਹੈ। ਇਸ ਗੁਰੂ ਘਰ ਦੇ ਰੱਖ ਰਖਾਓ ਅਤੇ ਹੋਰ ਕਾਰਜਾਂ ਦਾ ਸਾਰਾ ਪ੍ਰਬੰਧ ਹੀ ਐਜੂਕੇਸ਼ਨਲ ਕੌਂਸਲ ਵੱਲੋਂ ਕੀਤਾ ਜਾ ਰਿਹਾ ਹੈ, ਜਿਸ ਵਿੱਚ ਨਵਾਂ ਹਾਲ, ਗੁਰੂ ਘਰ ਲਈ ਨਵਾਂ ਹਾਲ, ਗ੍ਰੰਥੀ ਸਿੰਘ ਲਈ ਨਵੇਂ ਕਮਰੇ ਆਦਿ ਦਾ ਕੰਮ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ। ਵਾਇਰਲ ਹੋਈ ਖਬਰ ਤੇ ਸਖਤ ਪ੍ਰਤੀਕਿਰਿਆ ਦਿੰਦੇ ਹੋਏ ਪ੍ਰਬੰਧਕਾਂ ਨੇ ਦੱਸਿਆ ਕਿ ਜੋ ਇਹ ਵੀਡੀਓ ਵਾਇਰਲ ਕੀਤੀ ਗਈ ਹੈ, ਇਹ ਸਰਾਸਰ ਬੇਬੁਨਿਆਦ ਹੈ ਤੇ ਉਹਨਾਂ ਦੀ ਛਵੀ ਖਰਾਬ ਕਰਨ ਵਾਲੀ ਹੈ, ਜਿਸ ਸੰਬੰਧੀ ਆਉਣ ਵਾਲੇ ਦਿਨਾਂ ਵਿੱਚ ਵੀਡੀਓ ਵਾਇਰਲ ਕਰਨ ਵਾਲਿਆਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਬੋਲਦਿਆਂ ਗ੍ਰੰਥੀ ਸਿੰਘ ਬਲਵੀਰ ਸਿੰਘ ਨੇ ਦੱਸਿਆ ਕਿ ਉਸ ਨੂੰ ਜੋ ਪਾਰਟ ਟਾਈਮ ਪੰਤਾਲੀ ਸੌ ਰੁਪਇਆ ਮਿਲਦਾ ਹੈ, ਉਸ ਦੇ ਲਈ ਉਹ ਸਵੇਰੇ ਅਤੇ ਸ਼ਾਮ ਦੋ ਸਮੇਂ ਗੁਰੂ ਘਰ ਵਿਖੇ ਪਾਠ ਦੀ ਸੇਵਾ ਕਰਦੇ ਹਨ ਅਤੇ ਹੋਰ ਜਿਹੜੇ ਵੀ ਪ੍ਰੋਗਰਾਮ, ਜਿਵੇਂ ਕਿ ਸ਼੍ਰੀ ਅਖੰਡ ਪਾਠ ਸਾਹਿਬ ਜੀ ਦਾ, ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਜਾਂ ਕੋਈ ਵਿਆਹ ਸ਼ਾਦੀਆਂ ਦਾ ਪ੍ਰੋਗਰਾਮ ਹੁੰਦਾ ਹੈ, ਉਸ ਤੋਂ ਜੋ ਵੀ ਭੇਟਾ ਮਿਲਦੀ ਹੈ ਉਹ ਉਹਨਾਂ ਦੀ ਹੁੰਦੀ ਹੈ, ਜਿਸ ਵਿੱਚ ਪ੍ਰਬੰਧਕ ਕਮੇਟੀ ਵੱਲੋਂ ਉਸ ਤੋਂ ਕੋਈ ਪੈਸਾ ਵੀ ਨਹੀਂ ਲਿਆ ਜਾਂਦਾ। ਜਿਸ ਨੇ ਖਬਰ ਪ੍ਰਕਾਸ਼ਿਤ ਕੀਤੀ ਹੈ, ਉਹਨਾਂ ਨੂੰ ਦੱਸਿਆ ਗਿਆ ਸੀ ਕਿ ਇਹ ਪਾਰਟ ਟਾਈਮ ਸਿਰਫ ਸਵੇਰੇ ਅਤੇ ਸ਼ਾਮ ਪਾਠ ਕਰਨ ਦੇ ਉਸ ਨੂੰ ਪੈਸੇ ਮਿਲਦੇ ਹਨ, ਜਦਕਿ ਗੁਰੂ ਘਰ ਵਿੱਚ ਰਹਿਣ ਉੱਥੋਂ ਦਾ ਜੋ ਵੀ ਉਹਨਾਂ ਦਾ ਖਰਚਾ ਹੁੰਦਾ ਹੈ, ਉਹ ਵੀ ਪ੍ਰਬੰਧਕ ਕਮੇਟੀ ਅਦਾ ਕਰਦੀ ਹੈ। ਇਸ ਦੇ ਨਾਲ ਹੀ ਉਹਨਾਂ ਦੇ ਦੋ ਬੇਟੇ ਵੀ ਰਾਮਗੜ੍ਹੀਆ ਐਜੂਕੇਸ਼ਨ ਕੌਂਸਲ ਤੋਂ ਹੀ ਵਿੱਦਿਆ ਹਾਸਲ ਕਰਕੇ ਆਪਣੇ ਮੁਕਾਮ ਤੇ ਪਹੁੰਚੇ ਹੋਏ ਹਨ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣ। ਦੇਖੋ ਖਬਰ ਦੀ ਪੂਰੀ ਸੱਚਾਈ। ਅਸੀਂ ਅੱਜ ਖੜੇ ਹਾਂ ਗੁਰਦੁਆਰਾ ਗੁਰੂ ਗਿਆਨਸਰ ਜੀ ਸਤਨਾਮਪੁਰਾ, ਜਿੱਥੇ ਕਿ ਰਾਮਗੜ੍ਹੀਆ ਐਜੂਕੇਸ਼ਨ ਸੰਸਥਾ ਵੱਲੋਂ ਇੱਕ ਬਹੁਤ ਹੀ ਪੁਰਾਣਾ ਪ੍ਰਾਚੀਨ ਜਿਹੜਾ ਕਹਿ ਲਓ ਕਿ ਇੱਕ ਗੁਰੂ ਘਰ ਬਣਾਇਆ ਹੋਇਆ, ਸਥਾਪਿਤ ਹੋਇਆ ਇਹ ਰਾਮਗੜ੍ਹੀਆ ਐਜੂਕੇਸ਼ਨ ਦੀ ਜ਼ਮੀਨ ਤੇ। ਤੇ ਇੱਥੇ ਬੀਤੇ ਦਿਨੀ ਇੱਕ ਵੀਡੀਓ ਵਾਇਰਲ ਕੀਤੀ ਗਈ ਕਿ ਜਿਹੜੇ ਇੱਥੇ ਪਾਠੀ ਸਿੰਘ ਆ, ਉਹਨਾਂ ਦੀ ਜਿਹੜੀ ਤਨਖਾਹ ਆ ਉਹ ਪੰਤਾਲੀ ਸੌ ਰੁਪਈਆ ਦਿੱਤਾ ਜਾਂਦਾ, ਜਿਹਦੇ ਕਰਕੇ ਉਹ ਬਹੁਤ ਪਰੇਸ਼ਾਨੀ 'ਚ ਆ। ਅੱਜ ਆਪਾਂ ਇਹ ਗੱਲ ਦੀ ਹਕੀਕਤ ਜਾਣਨ ਲਈ ਇੱਥੇ ਪਾਠੀ ਸਿੰਘ ਸਾਹਿਬ ਕੋਲ ਪਹੁੰਚੇ ਆ ਤੇ ਆਓ ਗੱਲਬਾਤ ਕਰਦੇ ਆ ਉਹਨਾਂ ਨਾਲ, ਕੀ ਹੈ ਸਾਰਾ ਮਾਮਲਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਜੀ ਆਪਣਾ?
ਭਾਈ ਬਲਵੀਰ ਸਿੰਘ।
ਭਾਈ ਬਲਵੀਰ ਸਿੰਘ ਜੀ, ਬੀਤੇ ਦਿਨੀ ਇੱਕ ਇੱਥੇ ਵੀਡੀਓ ਵਾਇਰਲ ਹੋਈ ਜਿਹਦੇ ਵਿੱਚ ਕਿਹਾ ਗਿਆ ਕਿ ਤੁਹਾਨੂੰ ਅ, ਜਿਹੜੇ ਇੱਥੇ ਸੰਸਥਾ ਉਹਨਾਂ ਵੱਲੋਂ ਪੰਤਾਲੀ ਸੌ ਰੁਪਇਆ ਦਿੱਤਾ ਜਾਂਦਾ ਹੈ। ਪੰਤਾਲੀ ਸੌ ਦਾ ਸੱਚ ਕੀ ਹੈ ਜੀ?
ਇਹ ਪੰਤਾਲੀ ਸੌ ਰੁਪਇਆ ਮੈਨੂੰ ਜੋ ਗੁਰਦੁਆਰੇ ਡਿਊਟੀ ਕਰਦਾ ਮੈਂ, ਉਹਦਾ ਮੈਨੂੰ ਮਿਲਦਾ ਹੈ, ਦਿੱਤਾ ਜਾਂਦਾ।
ਇਹ ਕਿੰਨੇ ਤੋਂ ਕਿੰਨੀ ਡਿਊਟੀ ਹੁੰਦੀ ਜੀ ਇਹ?
ਇਹ ਸਵੇਰੇ ਤਕਰੀਬਨ ਚਾਰ ਸਾਢੇ ਚਾਰ ਵਜੇ ਸ਼ੁਰੂ ਹੋ ਜਾਂਦੇ, ਸੱਤ ਵਜੇ ਤਾਈਂ ਚੱਲਦੇ ਆ।
ਤੇ ਤੁਹਾਡਾ ਕਹਿਣ ਦਾ ਮਤਲਬ ਇਹ ਪਾਰਟ ਟਾਈਮ ਜੋਬ ਆ।
ਤਕਾਲਾਂ ਸਵੇਰੇ, ਹਾਂਜੀ, ਪਾਰਟ ਟਾਈਮ।
ਤੇ ਜਿਹੜੀ ਇੱਥੇ ਭੇਟਾ ਚੜਾਈ ਜਾਂਦੀ ਆ, ਗੁਰੂ ਘਰੇ ਭੇਟਾ ਆਂਦੀ ਜਾਂ ਕੋਈ ਸ਼੍ਰੀ ਅਖੰਡ ਪਾਠ ਸਾਹਿਬ ਕਰਵਾਉਂਦਾ ਜਾਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾਉਂਦਾ, ਉਹ ਕਿਹਦੀ ਜ਼ਿੰਮੇਵਾਰੀ ਹੁੰਦੀ ਜੀ?
ਜ਼ਿੰਮੇਵਾਰੀ ਮੇਰੀ ਹੁੰਦੀ ਹੈ। ਜੇ ਅਖੰਡ ਪਾਠ ਹੁੰਦਾ, ਉਹ ਜਿਹੜੀ ਭੇਟਾ ਦਿੰਦੇ ਉਹ ਪੰਜਾਂ ਦੇ ਵਿੱਚ ਬਣਤੀ ਵਰਤੀ ਜਾਂਦੀ ਹੈ। ਜਿਹੜੇ ਪਾਠੀ ਹੁੰਦੇ ਜਾਂ ਮੈਂ ਵੀ ਹੋਵਾਂ ਵਿੱਚ ਜਾਂ ਮੇਰੇ ਤੋਂ ਬਾਹਰੇ ਹੁੰਦੇ, ਉਹਨਾਂ ਦੇ ਵਿੱਚ ਵਰਤੀ ਦਿੱਤੀ ਜਾਂਦੀ ਹੈ।
ਤੇ ਜਿਹੜੀ ਐਜੂਕੇਸ਼ਨ ਸੰਸਥਾ ਉਹ ਵੀ ਇਹਦੇ ਵਿੱਚੋਂ ਕੁਝ ਲੈਂਦੀ ਜਿਹੜੀ ਤੁਹਾਡੀ ਭੇਟਾ ਹੁੰਦੀ?
ਨਹੀਂ, ਉਹਦੇ ਭੇਟਾ ਵਿੱਚੋਂ ਕੋਈ ਨਹੀਂ ਲੈਂਦੀ, ਬਿਲਕੁਲ ਹੁੰਦੀ ਹੈ।
ਇਹ ਸਾਰੀ ਤੁਹਾਡੀ ਹੁੰਦੀ ਆ। ਠੀਕ ਆ ਜੀ। ਤੇ ਇਹ ਜਿਹੜੀ ਹੁਣ ਖਬਰ ਲੱਗੀ ਆ, ਵਾਇਰਲ ਹੋ ਰਹੀ ਆ ਪੰਤਾਲੀ ਸੌ ਵਾਲੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਇਹ ਜਿਹੜੀ ਕਮੇਟੀ ਜਿਹੜੀ ਮਤਲਬ ਤਨਖਾਹ ਮੈਨੂੰ ਦੇ ਰਹੀ ਹੈ, ਉਹ ਪੰਤਾਲੀ ਸੌ ਦੇ ਰਹੀ ਹੈ। ਬਾਕੀ ਮਹੱਲੇ ਦੇ ਵਿੱਚ ਕੋਈ ਅਰਦਾਸ ਜਾਂ ਸੁਖਮਨੀ ਸਾਹਿਬ ਦਾ ਪਾਠ ਕਰਦਾ, ਉਹ ਮੇਰੇ ਵੱਖਰੇ ਹੁੰਦੇ।
ਜਿਹੜੇ ਗੁਰੂ ਘਰੇ ਇੱਥੇ ਪ੍ਰੋਗਰਾਮ ਹੁੰਦੇ ਉਹਨਾਂ ਚੋਂ ਜਿਹੜੀ ਭੇਟਾ ਆਉਂਦੀ ਹੈ ਜਾਂ ਕੋਈ ਵਿਆਹ ਸ਼ਾਦੀ ਹੁੰਦੀ, ਉਹ ਵਾਲੀ ਭੇਟਾ ਜੀ?
ਉਹਦੇ ਵਿੱਚ ਜਿਹੜੇ ਪਾਠੀ ਨੂੰ ਕਹਿ ਕੇ ਦਿੱਤੀ ਜਾਂਦੀ ਹੈ, ਉਹ ਪਾਠੀ ਦੀ ਹੁੰਦੀ ਆ। ਜੋ ਗੁਰਦੁਆਰੇ ਦੀ ਹੁੰਦੀ ਆ, ਉਹ ਉੱਥੇ ਦਾਵਾ ਕਰਨ ਉਹਦੀ ਰਸੀਦ ਵੱਖਰੀ ਹੁੰਦੀ ਹੈ।
ਇੱਕ ਵੀਡੀਓ ਚੱਲ ਰਹੀ ਹੈ ਇਸ ਟਾਈਮ ਫੇਸਬੁੱਕ YouTube ਤੇ, ਉਹ ਉਹਦੇ ਵਿੱਚ ਪੰਤਾਲੀ ਸੌ ਵਾਲਾ ਜਿਹੜਾ ਆ ਉਹ ਕੀ ਚੱਕਰ ਹੈ ਜੀ, ਉਹ ਸਮਝਾਇਓ ਮਾੜਾ ਜਿਹਾ।
ਉਹ ਪੰਤਾਲੀ ਸੌ ਦੀ ਕਮੇਟੀ ਜੋ ਮੈਨੂੰ ਪੰਤਾਲੀ ਸੌ ਦੇ ਰਹੀ ਹੈ, ਉਹ ਮੇਰੇ ਤੋਂ ਅਣਜਾਣੇ ਅਣਜਾਣੇ 'ਚ ਇਹ ਨਹੀਂ ਦੱਸ ਹੋਇਆ ਕਿ ਮਹੱਲੇ ਦੇ ਵਿੱਚ ਜੋ ਕਿ ਪੂਜਾ ਪਾਠ ਜਾਂ ਕੋਈ ਅਰਦਾਸ ਕਰਦਾ, ਉਹ ਐਕਸਟਰਾ ਮੈਨੂੰ ਮਿਲਦੇ ਆ।
ਤੇ ਇਹ ਤੁਹਾਡੀ ਪਾਰਟ ਟਾਈਮ ਜੋ ਦੇ ਪੈਸੇ ਆ ਜਾਂ ਕਿੱਦਾਂ?
ਉਹਦੇ ਪਾਰਟ ਟਾਈਮ ਦੇ ਪੈਸੇ ਆ ਜੋ ਤਨਖਾਹ ਪੰਤਾਲੀ ਸੌ ਮਿਲਦੀ ਹੈ।
ਤੇ ਜਿਹੜੀ ਉਹ ਖਬਰ ਲੱਗੀ ਆ ਉਹਦਾ ਤੁਸੀਂ ਹੁਣ ਖੰਡਨ ਕਰਦੇ ਜਾਂ ਕੀ ਕਹਿੰਦੇ?
ਹਾਂਜੀ, ਉਹਦੇ ਵਿੱਚ ਇਹੀ ਮੈਂ ਕਹਿ ਰਿਹਾ ਕਿ ਮੇਰੇ ਤੋਂ ਅਣਜਾਣੇ ਅਣਜਾਣੇ ਵਾਂਗੂ ਗਲਤ ਬਿਆਨ ਦੇ ਹੋ ਗਿਆ।
ਠੀਕ ਹੈ।
ਬਾਬਾ ਜੀ, ਜਿਵੇਂ ਕਿ ਤੁਸੀਂ ਬਿਆਨ ਦਿੱਤਾ ਕਿ ਮੈਂ ਪਿਛਲੇ ਪੱਚੀ ਸਾਲਾਂ ਤੋਂ ਇਸ ਗੁਰਦੁਆਰਾ ਸਾਹਿਬ ਵਿੱਚ ਰਹਿ ਰਿਹਾ ਹਾਂ, ਤੇ ਬਾਬਾ ਜੀ ਇੱਥੋਂ ਦੀ ਰਿਹਾਇਸ਼ ਦਾ, ਅ, ਬਿਜਲੀ ਪਾਣੀ ਦਾ ਇਹ ਖਰਚਾ ਸਾਰਾ ਕੌਣ ਭਰਦਾ ਹੈ?
ਕਮੇਟੀ ਭਰਦੀ ਹੈ ਜੀ।
ਅ, ਰਾਮਗੜ੍ਹੀ ਐਜੂਕੇਸ਼ਨ ਕੌਂਸਲ।
ਹਾਂਜੀ, ਰਾਮਗੜ੍ਹੀ ਐਜੂਕੇਸ਼ਨ ਕੌਂਸਲ।
ਜੀ ਜੀ ਅ, ਗੁਰਦੁਆਰਾ ਸਾਹਿਬ ਵਿੱਚ ਮੈਨੂੰ ਦੇਖਣ ਨੂੰ ਲੱਗ ਰਿਹਾ ਆਸ-ਪਾਸ ਕੁਝ ਉਸਾਰੀ ਦਾ ਕੰਮ ਚੱਲ ਰਿਹਾ, ਇਹਦੇ ਬਾਰੇ ਦੱਸੋਗੇ ਕੀ ਕੁਝ ਹੋ ਰਿਹਾ?
ਹਾਂਜੀ, ਇਹ ਪਹਿਲੇ ਇਹ ਹਾਲ ਤਿਆਰ ਹੋਇਆ, ਉਦੋਂ ਬਾਅਦ ਇੱਧਰ ਕੰਮ ਤਿਆਰ ਆ ਹੋ ਰਿਹਾ ਨਵਾਂ ਹਾਲ।
ਇਹ ਇਹ ਸਾਰਾ ਕੌਣ ਕਰਵਾ ਰਿਹਾ ਜੀ?
ਮੈਨੇਜਮੈਂਟ ਕਮੇਟੀ ਜੀ, ਰਾਮਗੜ੍ਹੀ ਐਜੂਕੇਸ਼ਨ ਕੌਂਸਲ।
ਇਹ ਅੱਗੋਂ ਅੱਗੋਂ ਹੋਰ ਤੁਹਾਨੂੰ ਵੀ ਪਤਾ ਹੋਏਗਾ ਕਿ ਅੱਗੋਂ ਕੀ ਕੀ ਪਲਾਨਿੰਗ 'ਚ ਚੱਲ ਰਿਹਾ ਜੀ, ਅੱਗੋਂ ਹੋਰ ਕਰਵਾਉਣ ਦਾ।
ਇਹ ਲੰਗਰ ਇੱਧਰ ਗੁਰੂ ਮਹਾਰਾਜ ਦਾ ਹਾਲ ਇੱਧਰ ਤਿਆਰ ਹੋ ਰਿਹਾ। ਇਹ ਜੋ ਇੱਧਰ ਹੈ ਸਾਹਮਣੇ, ਇਹ ਜਿੱਧਰ ਆਪਾਂ ਕੈਮਰਾ ਚੱਲ ਰਿਹਾ, ਇਹ ਲੰਗਰ ਹਾਲ ਹੈ। ਫਿਲਹਾਲ ਗੁਰੂ ਮਹਾਰਾਜ ਦਾ ਹਾਲ ਇਹ ਬਣਾਇਆ ਗਿਆ ਹੈ ਤੇ ਦੂਜੇ ਪਾਸੇ ਗੁਰੂ ਮਹਾਰਾਜ ਦਾ ਜਿਹੜਾ ਦੀਵਾਨ ਹਾਲ ਹੈ, ਉਹ ਤਿਆਰ ਹੋ ਰਿਹਾ। ਇਹ ਤੋਂ ਬਾਅਦ ਸਾਡੀ ਜਿਹੜੀ ਰਿਹਾਇਸ਼ ਵਾਲਾ ਉਹ ਵੀ ਪਲਾਨ 'ਚ ਆ ਗਿਆ ਤੇ ਕੁਝ ਸਮੇਂ ਬਾਅਦ ਉਹ ਵੀ ਸ਼ੁਰੂ ਹੋਣ ਕਰਨਗੇ।
ਇਹ ਵਾਇਰਲ ਹੋਈ ਇੱਕ ਵੀਡੀਓ ਬਾਰੇ ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਸੀ। ਅਸੀਂ ਮੈਨੇਜਮੈਂਟ ਦਾ ਪੱਖ ਸੁਣ ਆਏ ਹਾਂ, ਹੁਣ ਬਾਬਾ ਜੀ ਤੁਹਾਡਾ ਪੱਖ ਸੁਣਨਾ ਵੀ ਜ਼ਰੂਰੀ ਸੀ। ਇਹ ਜੋ ਤੁਸੀਂ ਆਪਣੀ ਤਨਖਾਹ ਬਾਰੇ ਬਿਆਨ ਦਿੱਤਾ ਸੀ, ਕਿ ਉਹ ਤੁਹਾਡੀ ਫੁੱਲ ਟਾਈਮ ਸੈਲਰੀ ਹੈ ਜਾਂ ਪਾਰਟ ਟਾਈਮ?
ਪਾਰਟ ਟਾਈਮ ਜੀ।
ਅੱਛਾ ਬਾਬਾ ਜੀ, ਜੇ ਪਾਰਟ ਟਾਈਮ ਸੈਲਰੀ ਹੈ ਤਾਂ ਤੁਹਾਡੀ ਆਮਦਨੀ ਦੇ ਹੋਰ ਕਿਹੜੇ ਜਰੀਏ ਹਨ?
ਮਹੱਲੇ ਦੇ ਵਿੱਚ ਕੋਈ ਅਰਦਾਸ ਜਾਂ ਸੁਖਮਨੀ ਸਾਹਿਬ ਦਾ ਪਾਠ ਜਾਂ ਹੋਰ ਕੋਈ ਪੂਜਾ ਪਾਠ ਜੋ ਵੀ ਹੈ, ਉਹਨਾਂ ਦੇ ਨਾਲ ਹੀ।
ਜਿਹੜੇ ਸੁਖਮਨੀ ਸਾਹਿਬ ਜੀ ਦੇ ਪਾਠ ਜਾਂ ਗੁਰੂ ਘਰ ਵਿਆਹ ਸ਼ਾਦੀਆਂ ਹੁੰਦੇ, ਉਹਦੇ ਵਿੱਚ ਵੀ ਤੁਹਾਨੂੰ ਕੋਈ ਮ- ਮਿਲਦੀ ਸੇਵਾ ਵਗੈਰਾ?
ਹਾਂਜੀ।
ਤੇ ਉਹਦੇ ਵਿੱਚੋਂ ਕੋਈ ਮੈਨੇਜਮੈਂਟ ਪੈਸਾ ਲੈਂਦਾ ਤੁਹਾਡੇ ਤੋਂ ਜੀ?
ਨਹੀਂ ਜੀ।